ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਦੇ ਪ੍ਰਧਾਨ ਐਡਵੋਕੇਟ ਗੁਰਪ੍ਰੀਤ ਸਿੰਘ ਕੈਰੋਂ ਸਮੇਤ ਸਮੂਹ ਮੈਂਬਰਾਂ ਦੀ ਦੇਖ ਰੇਖ ਹੇਠ ਨਗਰ ਕੌਂਸਲ ਸਾਹਨੇਵਾਲ ਦੇ ਸਾਬਕਾ ਪ੍ਰਧਾਨ ਕੈਪਟਨ ਸੁਰਜੀਤ ਸਿੰਘ ਹਰਾ ਅਤੇ ਲਾਇਨਜ਼ ਕਲੱਬ ਲੁਧਿਆਣਾ ਵੈਜੀਟੇਰੀਅਨ ਦੇ ਸਹਿਯੋਗ ਨਾਲ ਸ਼ੰਕਰਾ ਹਸਪਤਾਲ ਲੁਧਿਆਣਾ ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਕੈਂਪ ਦੌਰਾਨ ਡਾਕਟਰਾਂ ਦੀ ਟੀਮ ਵੱਲੋਂ 300 ਦੇ ਲਗਭਗ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਤੇ ਜਿਨ੍ਹਾਂ ਵਿੱਚੋਂ ਚਿੱਟੇ ਮੋਤੀਏ ਦੀ 37 ਮਰੀਜ਼ਾਂ ਦਾ ਫ੍ਰੀ ਆਪਰੇਸ਼ਨ ਕੀਤਾ ਜਾਵੇਗਾ ਅਤੇ 180 ਮਰੀਜ਼ਾਂ ਨੂੰ ਐਨਕਾਂ ਫ੍ਰੀ ਦਿੱਤੀਆਂ ਗਈਆਂ ਤੇ ਇਸ ਤੋਂ ਇਲਾਵਾ ਬਾਕੀ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਇਸ ਦੌਰਾਨ ਗੱਲਬਾਤ ਹੋਈ ਤਾਂ ਕੀ ਕਿਹਾ, ਆਓ ਸੁਣਦੇ ਹਾਂ ਲੱਕੀ ਕੁਮੈਤ ਦੀ Punjabi Jagran ਸਾਹਨੇਵਾਲ ਤੋਂ ਰਿਪੋਰਟ।
ਅੱਜ ਸੀਨੀਅਰ ਸਿਟੀਜ਼ਨ ਕੌਂਸਲ ਸਾਹਨੇਵਾਲ ਵਿਖੇ ਤੁਸੀਂ ਦੇਖ ਰਹੇ ਹੋ ਕਿ ਇੱਕ ਪੇਸ਼ੈਂਟਸ ਦਾ, ਜਾਂ ਪੇਸ਼ੈਂਟ ਵੀ ਨਹੀਂ ਮੈਂ ਕਹੂੰਗਾ, ਲੋੜਵੰਦ ਜਿਨ੍ਹਾਂ ਦੀਆਂ ਅੱਖਾਂ ਦਾ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹਨਾਂ ਦਾ ਇੱਕ ਮੇਲਾ ਲੱਗਿਆ ਹੋਇਆ ਉਹਨਾਂ ਦਾ ਚੈੱਕਅਪ ਦਾ। ਇਸ ਦੇ ਲਈ ਮੈਂ ਆਪਣੇ ਮਨੋਂ ਤਨੋਂ ਬਿਲਕੁਲ ਇਸ ਸਿਟੀਜ਼ਨ ਕੌਂਸਲ ਦਾ, ਇਹਨਾਂ ਦੀ ਸਾਰੀ ਹੀ ਮੈਂਬਰਸ਼ਿਪਸ ਦਾ, ਇਹਨਾਂ ਦੇ ਪ੍ਰਧਾਨ ਜੀ ਰਣਜੀਤ ਸਿੰਘ ਜੀ, ਸਾਰੇ ਮੈਂਬਰ ਖੜੇ ਨੇ, ਮੈਂ ਆਪਣੇ ਮਨੋਂ ਤਨੋਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਉਪਰਾਲਾ ਕੀਤਾ, ਇਹਨਾਂ ਨੇ ਆਰਗੇਨਾਈਜ਼ ਕੀਤਾ। ਔਰ ਇਸ ਦੇ ਵਿੱਚ ਸ਼ੰਕਰਾ ਹਸਪੀਟਲ ਔਰ ਲਾਇਨਸ ਕਲੱਬ ਵੈਜੀਟੇਰੀਅਨ, ਇਹ ਅਸੀਂ ਪਿਛਲੇ ਕਾਫੀ ਟਾਈਮ ਤੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਸਾਨੂੰ ਕੋਈ ਜਗ੍ਹਾ ਮਿਲਦੀ ਹੈ, ਉੱਥੇ ਅਸੀਂ ਆਰਗੇਨਾਈਜ਼ ਕਰਦੇ ਹਾਂ ਤਾਂ ਕਿ ਇੱਕ ਮਾਨਵਤਾ ਦੀ ਸੇਵਾ ਜੋ ਕਰ ਸਕਦੇ ਹਾਂ ਉਹ ਕਰੀਏ। ਸੋ ਉਸ ਦੇ ਲਈ ਅੱਜ ਮੈਂ ਫੇਰ ਕੋਈ ਜ਼ਿਆਦਾ ਮੈਂ ਇਹਦੇ 'ਚ ਕੀ ਡਿਸਕ੍ਰਾਈਬ ਕਰਾਂ, ਉਹ ਸਰਦਾਰ ਅਵਤਾਰ ਸਿੰਘ ਖੜੇ ਨੇ ਲਾਇਨਸ ਕਲੱਬ ਦੇ, ਆ ਪ੍ਰਧਾਨ ਜੀ ਖੜੇ ਨੇ, ਰਣਜੀਤ ਸਿੰਘ ਜੀ ਖੜੇ ਨੇ, ਇਹ ਜ਼ਿਆਦਾ ਲਾਭ ਸਿੰਘ ਜੀ ਖੜੇ ਨੇ, ਇਹ ਜ਼ਿਆਦਾ ਬੈਟਰ ਡਿਸਕ੍ਰਾਈਬ ਕਰ ਦੇਣਗੇ ਵੀ ਇਹ ਮੰਤਵ ਕੀ ਨੇ ਲੰਬੇ ਤੌੜੇ। ਮੈਂ ਤਾਂ ਇੱਕ ਸੇਵਾਦਾਰ ਹਾਂ ਵੀ ਜਿੱਥੇ ਵੀ ਮੈਨੂੰ ਇਹ ਲਾਇਨਸ ਕਲੱਬ ਜਾਂ ਸ਼ੰਕਰਾ ਹਸਪੀਟਲ ਦਾ ਕੋਈ ਸਾਥ ਮਿਲਦਾ, ਅਸੀਂ ਉੱਥੇ ਇੱਕ ਆਰਗੇਨਾਈਜ਼ ਕਰਦੇ ਹਾਂ ਤਾਂ ਕਿ ਲੋੜਵੰਦਾਂ ਦੀ ਅਸੀਂ ਕੋਈ ਮਦਦ ਕਰ ਸਕੀਏ। ਇਹਦੇ ਵਿੱਚ ਫ੍ਰੀ ਆਪਰੇਸ਼ਨ ਨੇ ਚਿੱਟੇ ਮੋਤੀਆ ਦਾ। ਸਭ ਤੋਂ ਵੱਡੀ ਜੇ ਆਪਾਂ ਕਹੀਏ ਜਿਹੜੀ ਸਮੱਸਿਆ ਹੈਗੀ ਹੈ ਇੱਕ, ਖਾਸ ਕਰਕੇ 50 ਸਾਲ ਦੀ ਏਜ ਤੋਂ ਬਾਅਦ, ਉਹ ਅੱਖਾਂ ਦੀ ਹੈ। ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਲੋੜ ਹੈ ਇਹਦੀ ਵੀ ਅੱਖਾਂ ਦੇ ਚੈੱਕਅਪ ਦੀ, ਜਿਹੜੇ ਕਿ ਕਈ ਸਾਡੇ ਲੋੜਵੰਦ ਨੇ ਜਿਨ੍ਹਾਂ ਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਵੀ ਅਸੀਂ ਕਿਤੇ ਜਾ ਕੇ ਚੈੱਕਅਪ ਕਰਾ ਸਕੀਏ। ਸੋ ਇਹ ਇੱਕ ਮੰਤਵ ਹੀ ਹੈ, ਇੱਕ ਜਿਵੇਂ ਕਹੂੰਗਾ ਕਿ ਇੱਕ ਉਪਰਾਲਾ ਵੀ ਆਪਾਂ ਘਰ ਘਰ ਜਾ ਕੇ ਇਹ ਕੰਮ ਕਰੀਏ। ਸੋ ਉਸ ਦੇ ਲਈ ਸਾਰਿਆਂ ਦਾ ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਅੱਖਾਂ ਦਾ ਮੈਗਾ ਕੈਂਪ ਜਿਹੜਾ ਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਲਾਇਨ ਕਲੱਬ ਵੈਜੀਟੇਰੀਅਨ ਲੁਧਿਆਣਾ ਤੇ ਸ਼ੰਕਰਾਨੰਦ ਹਸਪਤਾਲ ਮੁੱਲਾਂਪੁਰ ਦੇ ਜਿਹੜਾ ਨੇੜੇ ਅੱਖਾਂ ਦਾ ਹਸਪਤਾਲ, ਤੇ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਲਗਾ ਰਹੇ ਹਾਂ। ਤੇ ਇਹਦੇ ਵਿੱਚ ਅਸੀਂ ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਐਨਕਾਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਤੇ ਬਾਕੀ ਜਿਹੜੇ ਅੱਖਾਂ ਦੇ, ਉਹਨਾਂ ਨੂੰ ਦਵਾਈਆਂ ਵੀ ਫ੍ਰੀ ਆਫ ਕੋਸਟ ਦਵਾਈਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਤੇ ਨਾਲ ਅਸੀਂ ਜਿਹੜੇ ਚਿੱਟੇ ਮੋਤੀਏ ਦੇ ਜਿਹੜੇ ਪੇਸ਼ੈਂਟਸ ਨੇ, ਤੇ ਉਹਨਾਂ ਨੂੰ ਸ਼ੰਕਰਾਨੰਦ ਹਸਪਤਾਲ ਜਾ ਕੇ ਅੱਜ ਤੇ ਉਹਨਾਂ ਦੇ ਜਿਹੜੇ ਆਪਰੇਸ਼ਨ ਨੇ, ਉਹ ਕੀਤੇ ਜਾਣਗੇ, ਜਿਹੜੇ ਕੱਲ੍ਹ ਜਾਂ ਪਰਸੋਂ ਤੱਕ ਸਾਡੇ ਕੋਲ ਵਾਪਸ ਆ ਜਾਣਗੇ। ਤੇ ਬਹੁਤ ਅੱਖਾਂ ਦੇ ਜਿਹੜੇ ਮਹਾ ਡਾਕਟਰ ਨੇ, ਤੇ ਉਹ ਸਾਡੇ ਕੋਲ ਅੱਜ ਹੈਗੇ ਨੇ, ਹਾਜ਼ਰ ਨੇ। ਤੇ ਆਮ ਤੌਰ ਤੇ ਦੇਖਿਆ ਜਾਂਦਾ ਹੈ, ਜਿਹੜਾ ਗਰੀਬ ਆਦਮੀ ਆ, ਉਹ ਡਾਕਟਰ ਦੇ ਕੋਲ ਜਾਣ ਤੋਂ ਘਬਰਾਉਂਦਾ ਹੈ, ਕਿਉਂਕਿ ਫੀਸਾਂ ਬਹੁਤ ਜ਼ਿਆਦਾ ਨੇ ਤੇ ਉਸ ਤੋਂ ਬਾਅਦ ਆਪਰੇਸ਼ਨ ਦਾ ਬਹੁਤ ਜ਼ਿਆਦਾ ਖਰਚਾ ਵਾ। ਤੇ ਲੇਕਿਨ ਇਹ ਜਿਹੜਾ ਸਾਰਾ ਹੀ ਕੰਮ ਹੈ, ਇਹ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਤੇ ਇਹ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ।
ਮੈਂ ਅਵਤਾਰ ਸਿੰਘ, ਕਮੇਟੀ ਚੇਅਰਪਰਸਨ ਵਿਜ਼ਨ। ਅੱਜ ਦਾ ਇਹ ਕੈਂਪ ਸਾਹਨੇਵਾਲ ਸੀਨੀਅਰ ਸਿਟੀਜ਼ਨ ਕੌਂਸਲ ਦੇ ਸਹਿਯੋਗ ਨਾਲ, ਸਾਥ ਸੁਖਜੀਤ ਸਿੰਘ ਹਰਾ, ਉਹਨਾਂ ਦਾ ਮੇਨ ਸਹਿਯੋਗ ਹੈ, ਤੇ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ, ਜਿਹਦਾ ਮੈਂ ਮੈਂਬਰ ਹਾਂ, ਇਸ ਦੇ ਨਾਲ ਸਾਡੇ ਸ਼ੰਕਰਾ ਆਈ ਹਸਪੀਟਲ, ਜਿਨ੍ਹਾਂ ਨਾਲ ਰਲ ਕੇ ਅਸੀਂ ਪਿਛਲੇ 15-16 ਸਾਲ ਤੋਂ ਬਹੁਤ ਵੱਡੀ ਸੇਵਾ ਦਾ ਇੰਤਜ਼ਾਮ ਕਰ ਰਹੇ ਹਾਂ। ਅੱਜ ਦਾ ਇੰਤਜ਼ਾਮ ਕੀਤਾ ਗਿਆ ਹੈ। ਅਸੀਂ ਇੱਥੇ 80% ਲੋਕਾਂ ਨੂੰ ਟੋਟਲੀ ਫ੍ਰੀ, ਯਾਨੀ ਵੈਸੇ ਤਾਂ 100% ਹੀ ਹੁੰਦਾ, ਪਰ ਕੁਝ ਲੋਕ ਜਿਹੜੇ ਬਹੁਤ ਚੰਗੇ ਘਰਾਂ ਤੋਂ ਆਉਂਦੇ ਨੇ, ਜਿਨ੍ਹਾਂ ਦੇ ਕਰੋੜਾਂ ਰੁਪਏ ਦੀ ਇਨਕਮ ਹੈ, ਉਹਨਾਂ ਨੂੰ ਬੇਨਤੀ ਜ਼ਰੂਰ ਕਰ ਦਿੰਦੇ ਹੁੰਦੇ ਹਾਂ ਵੀ ਤੁਸੀਂ ਫ੍ਰੀ ਸੇਵਾ ਨਾ ਲਓ। ਅਸੀਂ ਇਹ ਹਮੇਸ਼ਾ ਐਵੇਂ ਹੀ ਕਰਦੇ ਹਾਂ। ਇੱਥੇ ਜਿੰਨੇ ਮੈਂਬਰ ਚੁਣੇ ਜਾਣਗੇ ਆਪਰੇਸ਼ਨ ਵਾਸਤੇ, ਚਿੱਟੇ ਮੋਤੀਏ ਦੇ ਆਪਰੇਸ਼ਨ ਵਾਸਤੇ, ਉਹਨਾਂ ਨੂੰ ਇੱਥੋਂ ਰੋਟੀ ਖਵਾ ਕੇ ਲੈ ਜਾਵਾਂਗੇ ਆਪਣੇ ਬੱਸ ਰਾਹੀਂ, ਉੱਥੇ ਛੱਡ ਦਿਆਂਗੇ, ਉੱਥੇ ਜਾ ਕੇ ਉਹਨਾਂ ਦਾ ਦੁਬਾਰਾ ਚੈੱਕਅਪ ਹੋਏਗਾ।